ਛੋਟੇ ਬੱਚੇ ਜਿਹੜੇ ਦੇਖੇ ਨੇ, ਉਹ ਆਪ ਪੜ੍ਹ ਰਹੇ ਨੇ ਬਰੇਲ ਲਿਪੀ, ਮੀਨਸ ਸਹੀ ਸਹੀ ਤਰੀਕੇ ਨਾਲ, ਤਾਂ ਉਹਨਾਂ ਨੂੰ ਸਿਖਾਈ ਵੀ ਜਾਂਦੀ ਹੈ ਜਾਂ ਕਿਸ ਤਰੀਕੇ ਨਾਲ ਉਹ ਮੀਨਸ ਪਹਿਲਾਂ ਹੀ ਸਿੱਖੇ ਆਉਂਦੇ ਨੇ, ਕਿਸ ਤਰੀਕੇ ਨਾਲ ਹੁੰਦਾ ਸਰ?
ਜ਼ਿਆਦਾਤਰ ਤਾਂ ਜਿਹੜੇ ਬੱਚੇ ਵੱਡੇ ਨੇ ਸਾਡੇ ਕੋਲੇ, ਉਹ ਜਿੱਦਾਂ ਕਾਲਜ ਗੋਇੰਗ ਸਟੂਡੈਂਟ ਆਉਂਦੇ ਨੇ, ਉਹਨਾਂ ਨੂੰ ਅਸੀਂ ਇੱਥੇ ਜ਼ਿਆਦਾਤਰ ਸਾਨੂੰ ਉਹਨਾਂ 'ਤੇ ਘੱਟ ਮਿਹਨਤ ਕਰਨੀ ਪੈਂਦੀ ਹੈ, ਬਾਕੀ ਸਾਰਾ ਕਾਲਜ ਨੇ ਕਰਨੀ ਹੁੰਦੀ ਹੈ। ਪਰ ਇੱਥੇ ਸਾਡਾ ਮੇਨ ਮਕਸਦ ਫਿਰ ਅੱਗੇ ਇਹ ਆ ਜਾਂਦਾ ਕਿ ਉਹਨਾਂ ਬੱਚਿਆਂ ਨੂੰ ਆਤਮ ਨਿਰਭਰ ਬਣਾਈਏ ਅਸੀਂ। ਉਹਨਾਂ ਨੂੰ ਹਰ ਇੱਕ ਪੱਖ ਤੋਂ। ਆਮ ਤੌਰ ਦੇ ਉੱਤੇ ਅਗਲਾ ਕਹਿੰਦਾ ਯਾਰ ਨੇਤਰਹੀਣ ਆ ਜਾਂ ਅੰਗਹੀਣ ਆ ਵਿਚਾਰੇ, ਉਹ ਵਿਚਾਰੇ ਸ਼ਬਦ ਦੂਰ ਕਰੀਦਾ ਸੀ ਪਹਿਲਾਂ ਤਾਂ ਮਾਨਸਿਕਤਾ ਦੇ ਵਿੱਚੋਂ ਵੀ ਉੱਪਰ ਕੱਪੜੇ ਵੀ ਆਪ ਸਾਰੇ ਆਪਣੇ ਧੋ ਰਹੇ ਨੇ ਮਸ਼ੀਨ ਦੇ ਨਾਲ, ਹਨਾ, ਤੇ ਹੋਰ ਸਾਰਾ ਜਿੰਨਾ ਭਾਂਡੇ ਵਗੈਰਾ ਦੀ ਆਪਣੇ ਆਪ ਸਾਰੇ ਸਫਾਈ ਕਰਨੀ ਹੈ। ਮੰਨ ਲਓ ਹਰ ਕੰਮ ਉਹ ਜਿਹੜਾ ਇੱਕ ਨਿਗਾਹ ਵਾਲਾ ਬੰਦਾ ਕਰ ਸਕਦਾ, ਉਹ ਆਮ ਉਹ ਕਰ ਸਕਦੇ ਨੇ। ਠੀਕ ਹੈ, ਨਿਗਾਹ ਨਹੀਂ ਹੈਗੀ, ਹੱਥ ਦੀ ਟੱਚਿੰਗ ਪਾਵਰ ਆ, ਦਿਮਾਗ ਪ੍ਰੋਪਰ ਆ ਸਾਰਾ, ਉਹ ਵਧੀਆ ਆਪਣਾ ਸਾਰਾ ਕੰਮ ਕਰਦੇ ਨੇ।
ਹੂੰ।
ਔਰ ਸਾਡਾ ਮੇਨ ਮਕਸਦ ਇਹੀ ਹੁੰਦਾ ਇੱਥੇ ਵੀ ਇਹਨਾਂ ਨੂੰ ਲਿਆ ਕੇ ਆਤਮ ਨਿਰਭਰ ਬਣਾਈਏ, ਉਹਦੇ ਵਿੱਚ ਅਸੀਂ ਕਾਮਯਾਬ ਹੋ ਰਹੇ ਹਾਂ। ਔਰ
ਤਾਂ ਆਪਾਂ ਦੇਖਦੇ ਹਾਂ ਕਿ ਸਹੂਲਤ ਬਿਲਕੁਲ ਸਹੀ ਤਰੀਕੇ ਨਾਲ ਦਿੱਤੀ ਜਾਂਦੀ ਹੈ। ਇੱਥੇ ਕਮਰੇ ਕਾਫੀ ਵਧੀਆ ਬਣੇ ਹੋਏ ਨੇ, ਹਨਾ। ਫਿਰ ਇਹ ਸਾਰਾ ਜਿਹੜਾ ਦੇਖਭਾਲ ਆਪ ਵੀ ਕਰਦੇ ਨੇ, ਬਿਲਕੁਲ ਬੈੱਡ ਵਗੈਰਾ ਆਪਾਂ ਦੇਖੇ ਸਾਫ਼ ਨੇ ਤੇ ਇਹਨਾਂ ਨੂੰ ਗੁਰਮਤਿ ਗਿਆਨ ਨਾਲ ਵੀ ਜੋੜਿਆ ਜਾਂਦਾ। ਉੱਪਰ ਆਪਾਂ ਦੇਖੇ ਟੀਚਰਸ ਬਕਾਇਦਾ ਇੱਥੇ ਪਹੁੰਚਦੇ ਨੇ, ਜੋ ਕਿ ਸੇਵਾ ਨਿਭਾਉਂਦੇ ਨੇ ਨੇਤਰਹੀਣਾਂ ਨੂੰ ਜਿਹੜੀ ਕਿ ਪੜ੍ਹਾਈ ਦੀ। ਛੋਟੇ ਬੱਚੇ ਜਿਹੜੇ ਦੇਖੇ ਨੇ, ਉਹ ਆਪ ਪੜ੍ਹ ਰਹੇ ਨੇ ਬਰੇਲ ਲਿਪੀ, ਮੀਨਸ ਸਹੀ ਸਹੀ ਤਰੀਕੇ ਨਾਲ, ਤਾਂ ਉਹਨਾਂ ਨੂੰ ਸਿਖਾਈ ਵੀ ਜਾਂਦੀ ਹੈ ਜਾਂ ਕਿਸ ਤਰੀਕੇ ਨਾਲ ਉਹ ਮੀਨਸ ਪਹਿਲਾਂ ਹੀ ਸਿੱਖੇ ਆਉਂਦੇ ਨੇ, ਕਿਸ ਤਰੀਕੇ ਨਾਲ ਹੁੰਦਾ ਸਭ ਕੁਛ ਦੱਸਿਓ।
ਜ਼ਿਆਦਾਤਰ ਤਾਂ ਜਿਹੜੇ ਬੱਚੇ ਵੱਡੇ ਨੇ ਸਾਡੇ ਕੋਲੇ, ਉਹ ਜਿੱਦਾਂ ਕਾਲਜ ਗੋਇੰਗ ਸਟੂਡੈਂਟ ਆਉਂਦੇ ਨੇ, ਉਹਨਾਂ ਨੂੰ ਅਸੀਂ ਇੱਥੇ ਜ਼ਿਆਦਾਤਰ ਸਾਨੂੰ ਉਹਨਾਂ 'ਤੇ ਘੱਟ ਮਿਹਨਤ ਕਰਨੀ ਪੈਂਦੀ ਹੈ, ਬਾਕੀ ਸਾਰਾ ਕਾਲਜ ਨੇ ਕਰਨੀ ਹੁੰਦੀ ਹੈ।
ਹੂੰ। ਹੂੰ। ਬਿਲਕੁਲ।
ਪਰ ਇੱਥੇ ਸਾਡਾ ਮੇਨ ਮਕਸਦ ਫਿਰ ਅੱਗੇ ਇਹ ਆ ਜਾਂਦਾ ਕਿ ਉਹਨਾਂ ਬੱਚਿਆਂ ਨੂੰ ਆਤਮ ਨਿਰਭਰ ਬਣਾਈਏ ਅਸੀਂ।
ਹੂੰ।
ਉਹਨਾਂ ਨੂੰ ਹਰ ਇੱਕ ਪੱਖ ਤੋਂ। ਆਮ ਤੌਰ ਦੇ ਉੱਤੇ ਅਗਲਾ ਕਹਿੰਦਾ ਯਾਰ ਨੇਤਰਹੀਣ ਆ ਜਾਂ ਅੰਗਹੀਣ ਆ ਵਿਚਾਰੇ, ਉਹ ਵਿਚਾਰੇ ਸ਼ਬਦ ਦੂਰ ਕਰੀਦਾ ਸੀ ਪਹਿਲਾਂ ਤਾਂ ਮਾਨਸਿਕਤਾ ਦੇ ਵਿੱਚੋਂ ਵੀ ਅਸੀਂ ਸਭ ਕੁਝ ਕਰ ਸਕਦੇ ਹਾਂ।
ਹੂੰ।
ਜਿੱਦਾਂ ਹੁਣ ਤੁਸੀਂ ਦੇਖਿਆ ਹੋਣਾ ਵੀ ਉੱਪਰ ਕੱਪੜੇ ਵੀ ਆਪ ਸਾਰੇ ਆਪਣੇ ਧੋ ਰਹੇ ਨੇ ਮਸ਼ੀਨ ਦੇ ਨਾਲ, ਹਨਾ, ਤੇ ਹੋਰ ਸਾਰਾ ਜਿੰਨਾ ਭਾਂਡੇ ਵਗੈਰਾ ਦੀ ਆਪਣੇ ਆਪ ਸਾਰੇ ਸਫਾਈ ਕਰਨੀ ਹੈ।
ਬਿਲਕੁਲ।
ਮੰਨ ਲਓ ਹਰ ਕੰਮ ਉਹ ਜਿਹੜਾ ਇੱਕ ਨਿਗਾਹ ਵਾਲਾ ਬੰਦਾ ਕਰ ਸਕਦਾ, ਉਹ ਆਮ ਉਹ ਕਰ ਸਕਦੇ ਨੇ। ਠੀਕ ਹੈ, ਨਿਗਾਹ ਨਹੀਂ ਹੈਗੀ, ਹੱਥ ਦੀ ਟੱਚਿੰਗ ਪਾਵਰ ਆ, ਦਿਮਾਗ ਪ੍ਰੋਪਰ ਆ ਸਾਰਾ, ਉਹ ਵਧੀਆ ਆਪਣਾ ਸਾਰਾ ਕੰਮ ਕਰਦੇ ਨੇ।
ਹੂੰ।
ਔਰ ਸਾਡਾ ਮੇਨ ਮਕਸਦ ਇਹੀ ਹੁੰਦਾ ਇੱਥੇ ਵੀ ਇਹਨਾਂ ਨੂੰ ਲਿਆ ਕੇ ਆਤਮ ਨਿਰਭਰ ਬਣਾਈਏ, ਉਹਦੇ ਵਿੱਚ ਅਸੀਂ ਕਾਮਯਾਬ ਹੋ ਰਹੇ ਹਾਂ। ਔਰ ਇੱਥੋਂ ਤੱਕ ਵੀ ਜਿਹੜਾ ਹੁਣ ਸਾਡਾ ਇਹ ਇੱਥੇ ਸਾਡੇ ਕੋਲ ਨੌਜਵਾਨ ਬੱਚੇ ਇੱਥੇ ਸਾਡੇ ਕੋਲ ਪੜ੍ਹਾਈ ਕਰਦੇ ਨੇ, ਅੱਗੇ ਕਾਲਜਾਂ ਦੇ ਵਿੱਚ ਪੜ੍ਹਾਉਂਦੇ ਹਾਂ ਅਸੀਂ ਇਹਨਾਂ ਨੂੰ। ਇਸੇ ਤਰ੍ਹਾਂ ਸਾਡੀ ਇੱਕ ਸੰਸਥਾ ਲੜਕੀਆਂ ਦੇ ਲਈ ਸਾਡੀ ਬ੍ਰਾਂਚ ਆ ਸੰਨ ਸਾਹਿਬ ਛੇਹਰਟਾ ਸਾਹਿਬ ਅੰਮ੍ਰਿਤਸਰ ਦੇ ਵਿੱਚ, ਉੱਥੇ ਸਾਡੇ ਕੋਲ 20-25 ਦੇ ਕਰੀਬ ਨੇਤਰਹੀਣ ਲੜਕੀਆਂ ਨੇ, ਜਿਹੜੀਆਂ ਨੂੰ ਅਸੀਂ BA ਤੱਕ ਦੀ ਪੜ੍ਹਾਈ ਸਾਡੀ ਉੱਥੇ ਬ੍ਰਾਂਚ ਜਿਹੜੀ ਆ ਉਹ ਫ੍ਰੀ ਉਹਨਾਂ ਨੂੰ ਕਰਵਾਉਂਦੀ ਹੈ।
ਹੂੰ।
ਫਿਰ ਅੱਗੇ ਰੁਜ਼ਗਾਰ ਦੇ ਉੱਤੇ ਉਹ ਬੱਚੀਆਂ ਜਾ ਕੇ ਲੱਗਦੀਆਂ ਨੇ ਔਰ ਉੱਥੇ ਉਹਨਾਂ ਨੂੰ ਘਰ ਦਾ ਕੰਮ ਸਿਖਾਇਆ ਜਾਂਦਾ ਅਤੇ ਜਿੱਦਾਂ ਆਪਣਾ ਰੋਟੀ ਪਾਣੀ ਵਗੈਰਾ ਬਣਾਉਣਾ, ਹੋਰ ਘਰੇਲੂ ਕੰਮ ਨੇ, ਉਹ ਲੜਕੀਆਂ ਨੂੰ ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਬਕਾਇਦਾ, ਤਾਂ ਕਿ ਉਹ ਕੱਲ੍ਹ ਨੂੰ ਜਦੋਂ ਉਹਨਾਂ ਦੇ ਵਿਆਹ ਹੁੰਦੇ ਨੇ ਵਿਚਾਰੀਆਂ ਦੇ, ਉਹ ਆਪਣੇ ਘਰਾਂ ਦੇ ਵਿੱਚ ਜਾ ਕੇ ਵੀ ਆਪਣਾ ਵਧੀਆ ਪਾਲਣ ਪੋਸ਼ਣ ਆਪਣੇ ਪਰਿਵਾਰਾਂ ਦਾ ਕਰ ਸਕਣ।
ਤੇ ਜੇਕਰ ਕਿਸੇ ਨੂੰ ਜੇ ਕੋਈ ਨੇੜੇ ਤੇੜੇ ਕੋਈ ਨੇਤਰਹੀਣ ਦਿਖਦਾ ਜਾਂ ਕਿਸੇ ਦੇ ਨਾ ਚਾਹੁੰਦੇ ਹੋਏ ਵੀ ਪਰਿਵਾਰ ਵਿੱਚ ਕੋਈ ਹੁੰਦਾ, ਤਾਂ ਉਹ ਇੱਥੇ ਕਿਵੇਂ ਸੰਪਰਕ ਕਰ ਸਕਦਾ ਜਾਂ ਇੱਥੇ ਆ ਕੇ ਕਿਵੇਂ ਉਹਨਾਂ ਨੂੰ ਇੱਥੇ ਮੀਨਸ ਰੱਖ ਸਕਦਾ ਕਿ ਉਹ ਆਪਣਾ ਜੀਵਨ ਸੁਖਾਲਾ ਕਰ ਸਕਣ, ਜਿਹੜੀ ਗਿਆਨ ਸਿੱਖ ਸਕਣ ਇੱਥੋਂ ਦੀ?
ਬਿਲਕੁਲ, ਬਹੁਤ ਵਧੀਆ ਤੁਹਾਡਾ ਸਵਾਲ ਹੈ, ਕਿਉਂਕਿ ਦੇਖੋ ਪਹਿਲੀ ਗੱਲ ਤਾਂ ਇਸ ਤਰ੍ਹਾਂ ਦੀ ਕਿਸੇ ਦੇ ਪ੍ਰੋਬਲਮ ਆਵੇ ਨਾ, ਪਰ ਇਹ ਆ ਵੀ ਇੱਕ ਕੁਦਰਤੀ ਆ ਵੀ ਚਲੋ ਇਹ ਚੀਜ਼ਾਂ ਆਈਆਂ ਆ, ਅਤੇ ਜੇਕਰ ਕੋਈ ਵੀ ਕਿਤੇ ਤੁਹਾਨੂੰ ਵੀ ਕਿਤੇ ਕੋਈ ਨੇਤਰਹੀਣ ਕੋਈ ਦਿਸਦਾ ਤਾਂ ਉਹ ਜ਼ਰੂਰ ਤੁਸੀਂ ਇਸ ਸੰਸਥਾ ਦੇ ਨਾਲ ਰਾਬਤਾ ਕਰ ਸਕਦੇ ਹੋ।
ਬਿਲਕੁਲ। ਹੂੰ।
ਮੈਂ ਸੰਸਥਾ ਦੇ ਨੰਬਰ ਵੀ ਤੁਹਾਨੂੰ ਮੈਂ ਦੱਸ ਦਿੰਦਾ, 0161 2533979, 450 2250, ਇਹ ਦੋ ਨੰਬਰ ਸਾਡੇ ਲੈਂਡਲਾਈਨ ਨੇ। ਔਰ ਅਗਰ ਮੇਰੇ ਨਾਲ ਕੋਈ ਰਾਬਤਾ ਕਰਨਾ ਚਾਹੁੰਦਾ ਤਾਂ 9478051000, ਇਸ ਨੰਬਰ ਦੇ ਉੱਤੇ ਰਾਬਤਾ ਕਰ ਸਕਦੇ ਆ। ਔਰ ਜਿਹੜੇ ਬੱਚੇ ਪੜ੍ਹਨ ਵਾਲੇ ਨੇ ਨੇਤਰਹੀਣ, ਉਹਨਾਂ ਨੂੰ ਅਸੀਂ ਸਕੂਲਾਂ ਤੱਕ, ਨੇਤਰਹੀਣ ਸਕੂਲਾਂ ਤੱਕ ਉਹਨਾਂ ਦੀ ਪਹੁੰਚ ਯਕੀਨੀ ਬਣਾਉਂਦੇ ਹਾਂ। ਔਰ ਜਿਹੜੇ ਬੱਚੇ ਮੰਨ ਲਓ ਕੁਛ ਪੜ੍ਹਦੇ ਲਿਖਦੇ ਅੱਗੇ ਮੰਨ ਲਓ ਏਜ ਜ਼ਿਆਦਾ ਹੋ ਗਈ ਹੈ, ਉਹਨਾਂ ਨੂੰ ਅੱਗੇ ਪੜ੍ਹਾਉਣਾ ਆ, ਜਾਂ ਕੋਈ ਐਕਸੀਡੈਂਟਲ ਕੇਸ ਹੈ, ਜਿੱਦਾਂ ਸਾਡੇ ਕੋਲ ਇੱਕ ਦੋ ਕੇਸ ਇੱਦਾਂ ਦੇ ਆਏ ਹੋਏ ਨੇ ਜਿਹੜੇ ਪੜ੍ਹਾਈ ਕਰਦੇ ਸੀ ਬੱਚੇ, ਬਾਅਦ 'ਚ ਨਿਗਾਹ ਚਲੀ ਗਈ ਉਹਨਾਂ ਦੀ, ਉਹਨਾਂ ਨੂੰ ਫਿਰ ਅੱਗੇ ਅਸੀਂ ਇੱਥੇ ਪੜ੍ਹਾਉਂਦੇ ਹਾਂ, ਉਹਨਾਂ ਦੇ ਉੱਤੇ ਅਸੀਂ ਮਿਹਨਤ ਕਰਦੇ ਹਾਂ।
ਹੂੰ। ਹੂੰ।
ਸੋ ਮੈਂ ਇਹੀ ਬੇਨਤੀ ਕਰੂੰਗਾ ਵੀ ਕਿਤੇ ਵੀ ਤੁਹਾਡੀ ਨਜ਼ਰ ਦੇ ਵਿੱਚ ਕੋਈ ਨੇਤਰਹੀਣ ਬੱਚਾ ਬੱਚੀ ਹੈਗਾ ਅਤੇ ਉਹਨੂੰ ਜਿੰਨਾ ਜਲਦੀ ਹੋ ਸਕਦਾ ਤੁਸੀਂ ਸਾਡੇ ਤੱਕ ਜਾਂ ਹੋਰ ਜਿਹੜੀਆਂ ਨੇਤਰਹੀਣਾਂ ਲਈ ਸੰਸਥਾਵਾਂ ਕੰਮ ਕਰਦੀਆਂ ਉਹਨਾਂ ਤੱਕ ਜ਼ਰੂਰ ਅਪਰੋਚ ਕਰੋ, ਕਿਉਂਕਿ ਤੁਹਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਕਿਸੇ ਦੀ ਜ਼ਿੰਦਗੀ ਬਣਾ ਸਕਦੀ ਹੈ।
ਹੂੰ। ਬਿਲਕੁਲ। ਤੇ ਸਾਡੇ ਨਾਲ ਪਰਮਿੰਦਰ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਮਤਲਬ ਇੱਥੇ ਜਿਹੜਾ ਸਾਰਾ ਕੰਮ ਮੈਨੇਜ ਕੀਤਾ ਜਾਂਦਾ, ਕਿਉਂਕਿ ਤੁਸੀਂ ਇੱਥੋਂ ਦੇ ਮੈਨੇਜਰ ਵੀ ਹੋ, ਵੀ ਸਾਰਾ ਦੇਖਭਾਲ ਵੀ ਕਰਦੇ ਹੋ, ਕਿਵੇਂ ਮੀਨਸ ਇਹਨਾਂ ਸਾਰਿਆਂ ਦੀ ਦੇਖਭਾਲ ਕੀਤੀ ਜਾਂਦੀ ਹੈ ਜਾਂ ਮੀਨਸ ਕਿਸੇ ਬਾਹਰੋਂ ਆਪਾਂ ਨੂੰ ਜਿਹੜੇ ਰਿਸੋਰਸਿਸ ਤੋਂ ਸਹੂਲਤ ਮਿਲਦੀ ਹੈ?
ਦੇਖੋ, ਇਹ ਸੰਸਥਾ ਜਿਹੜੀ ਹੈਗੀ ਆ, ਟੋਟਲੀ ਇਹ ਦਾਨ ਦੇ ਸਿਰ 'ਤੇ ਚੱਲਦੀ ਆ ਔਰ ਸੇਵਾਦਾਰਾਂ ਦੇ ਸਿਰ 'ਤੇ ਚੱਲਦੀ ਆ। ਜਿੱਥੋਂ ਤੱਕ ਸਰਕਾਰਾਂ ਦਾ ਸੰਬੰਧ ਆ, ਅੱਜ ਤੱਕ ਇਸ ਸੰਸਥਾ ਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲੀ।
ਹੂੰ।
ਅਸੀਂ ਸਹੂਲਤ ਬਲਕਿ ਸਰਕਾਰ ਨੂੰ ਇੱਥੋਂ ਸੰਸਥਾ ਵੱਲੋਂ ਦਿੰਦੇ ਹਾਂ। ਸਾਡਾ ਜਿਹੜਾ ਇੱਕੋ ਇੱਕ ਪੰਜਾਬ ਦਾ ਸਰਕਾਰੀ ਸਕੂਲ ਆ ਜਮਾਲਪੁਰ ਵਿੱਚ, ਉੱਥੇ ਅਸੀਂ ਸਾਡੇ ਦੋ ਟੀਚਰ ਨੇ ਜਿਹੜੇ ਉਹ ਸੰਸਥਾ ਵੱਲੋਂ ਆ, ਕਿਉਂਕਿ ਉਹ ਸੰਸਥਾ ਦੇ ਵਿੱਚ ਤਾਂ ਦੇਣੇ ਪਏ ਵੀ ਉੱਥੇ ਟੀਚਰ ਜਿਹੜੇ ਬੱਚੇ ਨੇ ਉਹਨਾਂ ਵਾਸਤੇ ਟੀਚਰ ਹੀ ਹੈ ਨਹੀਂ ਗੇ। ਔਰ 2008 ਤੋਂ ਪਹਿਲਾਂ ਦਾ ਉਹ ਸਕੂਲ ਜਿਹੜਾ ਹੈਗਾ ਪਲੱਸ 2 ਹੋਇਆ ਹੋਇਆ ਔਰ ਅੱਜ ਤੱਕ ਉਹ ਪਲੱਸ 2 ਹੋਇਆ ਨਹੀਂ ਹੈਗਾ।
ਅੱਛਾ ਜੀ।
ਜਿਹੜੇ ਬੱਚੇ ਨੇ ਉਹ 10ਵੀਂ ਤੋਂ ਬਾਅਦ ਬੜੀ ਉਹਨਾਂ ਨੂੰ ਪਰੇਸ਼ਾਨੀ ਆਉਂਦੀ ਆ ਔਰ ਉਹ ਵੱਖ-ਵੱਖ ਸਕੂਲਾਂ ਦੇ ਵਿੱਚ ਜਾਂਦੇ ਨੇ। ਅਤੇ ਸਾਡੀ ਸਰਕਾਰ ਨੂੰ ਬਹੁਤ ਵਾਰੀ ਇਸ ਗੱਲ ਦੇ ਉੱਤੇ ਮੀਟਿੰਗ ਹੋਈ ਆ ਵੀ ਤੁਸੀਂ ਇਹਨੂੰ ਪਲੱਸ 2 ਕਰੋ ਔਰ ਇੱਥੋਂ ਦੀ ਜਿਹੜਾ ਸਕੂਲ ਆ ਇਹਦੇ ਵਿੱਚ ਤੁਸੀਂ ਟੀਚਰ ਪੂਰੇ ਦੇਵੋ।
ਹੂੰ।
ਔਰ ਇਹ ਜਿਹੜਾ ਸਕੂਲ ਚੱਲ ਰਿਹਾ, ਇਹ ਸਮਾਜਿਕ ਸੁਰੱਖਿਆ ਜਿਹੜਾ ਹੈਗਾ ਮਹਿਕਮਾ ਉਹਦੇ ਅੰਡਰ ਚੱਲਦਾ। ਔਰ ਅਸੀਂ ਇਹ ਵੀ ਬੇਨਤੀ ਕਰੀ ਆ ਵੀ ਇਹਨੂੰ ਤੁਸੀਂ ਐਜੂਕੇਸ਼ਨ ਬੋਰਡ ਦੇ ਵਿੱਚ ਲੈ ਕੇ ਆਵੋ, ਉੱਥੇ ਕਿੰਨੇ ਟੀਚਰ ਨੇ, ਲੱਖਾਂ ਦੀ ਤਾਦਾਦ ਦੇ ਵਿੱਚ ਟੀਚਰ ਨੇ, ਤਾਂ ਇਹਦੇ ਵਿੱਚ ਘੱਟੋ ਘੱਟ ਇੱਕ ਤੁਸੀਂ ਪੰਜਾਬ ਦਾ ਇੱਕੋ ਸਕੂਲ ਆ, ਜੇ ਉਹਦੇ ਵਿੱਚ ਬੱਚਿਆਂ ਲਈ ਤੁਸੀਂ ਟੀਚਰ ਨਹੀਂ ਪੂਰੇ ਦੇ ਸਕਦੇ ਤਾਂ ਬੱਚਿਆਂ ਦੀ ਹੋਰ ਸਹੂਲਤ ਤੁਸੀਂ ਕੀ ਦੇ ਸਕਦੇ ਹੋ?
ਹੂੰ।
ਇਸ ਲਈ ਇਹ ਸੰਸਥਾ ਵੱਲੋਂ ਉਸ ਸਕੂਲ ਦੇ ਵਿੱਚ ਦੋ ਟੀਚਰਾਂ ਦੀ ਤਨਖਾਹ ਇੱਥੋਂ ਜਾਂਦੀ ਆ।
ਟੀਚਰ ਵੀ ਮਤਲਬ ਇੱਥੇ ਹੀ ਪ੍ਰੋਵਾਈਡ ਕਰਵਾਏ ਗਏ ਨੇ ਕਿ ਜਿਹੜੇ ਬੱਚੇ ਉੱਥੇ ਐਡਮਿਸ਼ਨ ਲੈਂਦੇ ਨੇ, ਦਾਖਲਾ ਲੈਂਦੇ ਨੇ, ਤਾਂ ਉਹਨਾਂ ਨੂੰ ਪੜ੍ਹਾ ਸਕਣ, ਜਾਂ ਕਹਿ ਲਈਏ ਕਿ ਉਹਨਾਂ ਨੂੰ ਵਾਸਤੇ ਇੱਕ ਟੀਚਰ ਪ੍ਰੋਵਾਈਡ ਕੀਤਾ ਗਿਆ ਤੁਹਾਡੇ ਵੱਲੋਂ ਉੱਥੇ?
ਟੀਚਰ ਅਗਰ ਹੋਣਗੇ ਤਾਂ ਹੀ ਬੱਚੇ ਪੜ੍ਹਨਗੇ। ਟੀਚਰ ਉੱਥੇ ਜਿਹੜੇ ਸਰਕਾਰੀ ਤੌਰ 'ਤੇ ਜਿਹੜੇ ਟੀਚਰ ਨੇ ਉਹਨਾਂ ਦੀ ਗਿਣਤੀ ਸਿਰਫ 3 ਹੀ ਆ, ਕਿਉਂਕਿ ਬੱਚੇ ਉੱਥੇ ਜ਼ਿਆਦਾ ਨੇ, ਤਾਂ ਕਰਕੇ ਫਿਰ 2 ਟੀਚਰ ਜਿਹੜੇ ਹੈਗੇ ਨੇ ਉਹ ਸੰਸਥਾ ਵੱਲੋਂ ਦਿੱਤੇ ਗਏ ਨੇ।
ਕਿੰਨੇ ਬੱਚੇ ਪੜ੍ਹਦੇ ਜੀ ਉੱਥੇ?
ਅਤੇ ਉੱਥੇ ਜਿਹੜੀ ਬੱਚਿਆਂ ਦੀ ਗਿਣਤੀ ਆ ਉਹ 64 ਤੱਕ ਆ, ਪਰ ਉਹ 64 ਬੱਚਿਆਂ ਨੂੰ ਵੀ ਜਿਹੜਾ ਹੈਗਾ ਉੱਥੇ ਪੂਰਾ ਐਡਮਿਸ਼ਨ ਨਹੀਂ ਹੈਗੀ।
64।
ਹੁਣ ਅਸੀਂ ਸਾਡੇ ਖਜ਼ਾਨਾ ਮੰਤਰੀ ਨੇ ਅਤੇ ਉਹਨਾਂ ਨੂੰ ਅਸੀਂ ਮਿਲੇ ਸੀਗੇ ਔਰ ਉਹਨਾਂ ਨੂੰ ਮਿਲ ਕੇ ਕਿਹਾ ਵੀ ਜਿਹੜੇ 64 ਬੱਚੇ ਨੇ, punjab ਦਾ ਇੱਕੋ ਸਕੂਲ ਆ, ਤੁਸੀਂ ਇਹਦੀ ਜਿਹੜੀ ਸਟਰੈਂਥ ਆ ਨਾ ਇਹਨੂੰ ਵਧਾਓ। ਤਾਂ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕਰਿਆ ਵੀ ਅਸੀਂ ਇਹਨੂੰ ਦੁੱਗਣਾ ਕਰ ਦਾਂਗੇ, 120 ਕਰ ਦਾਂਗੇ। ਔਰ ਇਹ ਵੀ ਉਹਨਾਂ ਨੂੰ ਧਿਆਨ 'ਚ ਲਿਆਂਦਾ ਸੀ ਵੀ ਤੁਸੀਂ punjab 'ਚ ਘੱਟੋ ਘੱਟ ਮਾਝਾ, ਮਾਲਵਾ, ਦੁਆਬਾ ਇਹਦੇ ਵਿੱਚ ਤਾਂ ਤੁਹਾਡੇ ਕੋਲ ਸਕੂਲ ਹੋਣ, ਤਾਂ ਜੋ ਜਿਹੜੇ ਆਪਣੇ ਬੱਚੇ ਜਿਨ੍ਹਾਂ ਦੇ ਜਿਸ ਘਰ ਦੇ ਵਿੱਚ ਵੀ ਇੱਕ ਨੇਤਰ ਵੀ ਹੈਗਾ ਤਾਂ ਉਸ ਪਰਿਵਾਰ ਦੀ ਜੋ ਮਨੋਦਸ਼ਾ ਹੁੰਦੀ ਆ ਉਹ ਅਸੀਂ ਇੱਥੇ ਜਿਹੜੇ ਪਰਿਵਾਰ ਆਉਂਦੇ ਨੇ ਉਹ ਅਸੀਂ ਦੇਖ ਸਕਦੇ ਹਾਂ।
ਹੂੰ। ਬਿਲਕੁਲ।
ਅਤੇ ਉਹ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕਰਿਆ ਹੈਗਾ ਵੀ ਹੁਸ਼ਿਆਰਪੁਰ ਦੇ ਵਿੱਚ ਇੱਕ ਅਸੀਂ ਜਿਹੜਾ ਹੈਗਾ ਹੋਰ ਸਕੂਲ ਖੋਲ੍ਹਾਂਗੇ। ਔਰ ਹੋਰ ਵੀ ਜਿਹੜੀਆਂ ਬਹੁਤ ਮੰਗਾਂ ਨੇ। ਔਰ ਦੂਸਰੀ ਜਿਹੜੀ ਸਾਡੀ ਮੰਗ ਸੀਗੀ, ਅਸੀਂ ਜਿਹੜੇ ਤਾਂ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਆਪਣੀ ਜੋਬ 'ਤੇ ਲੱਗ ਗਏ ਨੇ, ਉਹ ਤਾਂ ਬਲਾਈਂਡ ਜਿਹੜੇ ਆਪਣਾ ਲਾਈਫ ਵਧੀਆ ਜਿਹੜੀ ਹੈਗੀ ਆ ਕਰ ਰਹੇ ਨੇ। ਜਿਹੜੇ ਰਹਿ ਗਏ ਨੇ, ਘਰਾਂ 'ਚ ਬੈਠੇ ਨੇ, ਅਸੀਂ ਉਹਨਾਂ ਲਈ ਕਿਹਾ ਸੀਗਾ ਵੀ ਇਹਨਾਂ ਦੀ ਜਿਹੜੀ ਤੁਸੀਂ ਪੈਨਸ਼ਨ ਆ ਨਾ ਜੀ, ਤੁਸੀਂ ਆਮ ਪੈਨਸ਼ਨ ਦੇ ਨਾਲੋਂ ਇਹਨਾਂ ਨੂੰ ਤੁਸੀਂ ਦੁੱਗਣਾ ਜਾਂ ਮਤਲਬ 3000 4000 ਦੇ ਕਰੀਬ ਕਰੋ, ਤਾਂ ਜੋ ਇਹ ਆਪਣਾ ਗੁਜ਼ਾਰਾ ਕਰ ਸਕਣ।
ਹੂੰ। ਹੂੰ। ਬਿਲਕੁਲ।
ਪਰ ਸਰਕਾਰ ਵੱਲੋਂ ਅੱਜ ਤੱਕ ਸਾਡੀਆਂ ਇੰਨੇ ਵਾਰੀ ਮਿਹਨਤ ਕਰਨ ਤੋਂ ਬਾਅਦ ਵੀ ਉਹ ਨਹੀਂ ਹੋਈ। ਪਰ ਅਸੀਂ ਜਿਹੜੀ ਸੰਸਥਾ ਵੱਲੋਂ, ਜਿਹੜੇ ਸਾਡੀ ਸੰਸਥਾ ਦੇ ਨਾਲ ਜੁੜੇ ਹੋਏ ਬਜ਼ੁਰਗ ਨੇ, ਅਸੀਂ ਸੰਸਥਾ ਵੱਲੋਂ ਉਹਨਾਂ ਨੂੰ 1000 ਰੁਪਇਆ ਮਹੀਨੇ ਦਾ ਦਿੰਦੇ ਹਾਂ।
ਹੂੰ। ਬਿਲਕੁਲ।
ਔਰ ਇਹਦੇ ਨਾਲ ਨਾਲ ਸਾਡੇ ਕੋਲੇ ਜਿਹੜੇ ਦਾਨ ਦੇ ਵਿੱਚ ਆਉਂਦਾ ਵਾ ਕਰਿਆਨੇ ਦਾ ਸਮਾਨ ਸਿੱਧਾ ਆਉਂਦਾ, ਜਿਵੇਂ ਮੂੰਗਾ ਟਾਇਰ ਵਾਲੇ ਹੈਗੇ ਨੇ ਜਾਂ ਹੋਰ ਵੀ ਜਿਹੜੇ ਦਾਨੀ ਨੇ, ਅਸੀਂ ਉਹ ਜਿਹੜਾ ਸਾਡੇ ਕੋਲ ਸਮਾਨ ਆਉਂਦਾ ਕਰਿਆਨੇ ਦਾ, ਅਸੀਂ ਉਹਨਾਂ ਘਰਾਂ ਦੇ ਵਿੱਚ ਪ੍ਰੋਵਾਈਡ ਕਰਵਾਉਂਦੇ ਹਾਂ। ਉਹ ਸਾਡੇ ਬਹੁਤ ਜਿਹੜੇ ਹੈਗੇ ਨੇਤਰਹੀਣ ਨੇ, ਜਿਹੜਾ ਇੱਥੋਂ ਆਪਣਾ ਸਮਾਨ ਕਰਿਆਨੇ ਦਾ ਜਾਂ ਲੈ ਕੇ ਜਾਂਦੇ ਲੋੜ ਦੇ ਮੁਤਾਬਕ। ਅਤੇ ਸੰਸਥਾ ਜਿਹੜੀ ਆ ਇਹ ਨੇਤਰਹੀਣਾਂ ਲਈ ਬਣੀ ਆ ਔਰ ਨੇਤਰਹੀਣਾਂ ਲਈ ਪੂਰੀ ਤਰ੍ਹਾਂ ਸਮਰਪਿਤ ਆ। ਜਿੰਨੇ ਵੀ ਇੱਥੇ ਦੇ ਪ੍ਰਬੰਧਕ ਨੇ ਉਹ ਸਾਰੇ ਜਿਹੜੇ ਨਿਸ਼ਕਾਮ ਸੇਵਾ ਕਰਦੇ ਨੇ। ਔਰ ਜਿਹੜੀ ਸੰਸਥਾ ਜਿਹੜੀ ਹੈਗੀ ਆ ਇਹ ਬਾਬਾ ਜੀ ਨੇ ਜਿਵੇਂ ਦੱਸਿਆ ਗੰਧਰਵ ਸਾਹਿਬ ਨੇ ਬਣਾਈ ਹੋਈ ਆ, ਔਰ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਇਹ ਸੰਸਥਾ ਦੇ ਨਾਲ ਤਨੋਂ ਮਨੋਂ ਧਨੋਂ ਜੁੜਿਆ ਹੋਇਆ। ਔਰ ਇਸੇ ਕਰਕੇ ਜਿਹੜੀ ਹੈਗੀ ਆ ਸੰਸਥਾ ਜਿਹੜੀ ਆ ਇਹ ਦਿਨੋਂ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੀ ਆ। ਔਰ ਇੱਕ ਹੋਰ ਜਿਹੜੀ ਸੰਸਥਾ ਜਿਹੜੀ ਆ 1964 'ਚ ਬਣੀ ਸੀ, ਬਹੁਤ ਲੰਬਾ ਟਾਈਮ ਹੋ ਗਿਆ।
ਹੂੰ।
ਇਹ ਜਿਹੜੀ ਬਿਲਡਿੰਗ ਆ, ਇਹ ਬਿਲਡਿੰਗ ਜਿਹੜੀ ਆ ਲੰਬਾ ਸਮਾਂ ਹੋਣ ਕਰਕੇ ਬਿਲਡਿੰਗ ਦੀ ਜਿਹੜੀ ਹਾਲਤ ਆ ਖਸਤਾ ਹੋ ਗਈ ਆ। ਅਸੀਂ ਸਰਕਾਰ ਨੂੰ ਔਰ ਜਿਹੜੇ ਸਾਡੇ ਦਾਨੀ ਸੱਜਣ ਨੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਡੀ ਜਿਹੜੀ ਸੰਸਥਾ ਇਹਨੂੰ ਅਸੀਂ ਹੁਣ ਪਰਲੇ ਪਾਸੇ ਜਿਹੜਾ ਸਾਡਾ ਗੁਰਦੁਆਰਾ ਸਾਹਿਬ ਦੇ ਵਿੱਚ ਨਵੀਂ ਬਿਲਡਿੰਗ ਜਿਹੜੀ ਬਣੀ ਆ ਉਹਦੇ ਵਿੱਚ ਨਵੇਂ ਬੈੱਡ ਵਗੈਰਾ ਤੁਸੀਂ ਸਾਰੇ ਦੇਖ ਕੇ ਆਏ ਹੋ। ਔਰ ਇਹ ਸੰਸਥਾ ਨੂੰ ਅਸੀਂ ਨਵਾਂ ਮਤਲਬ ਸ਼ੁਰੂ ਕਰਾਂਗੇ, ਇਹ 2-3 ਮੰਜ਼ਲੀ ਬਣਾਵਾਂਗੇ ਤਾਂ ਜੋ ਜਿਹੜੇ ਸਾਡੇ ਕੋਲੇ ਹੋਰ ਵੀ ਬਲਾਈਂਡ ਨੇ ਉਹ ਆ ਸਕਣ।
ਹੂੰ।
ਇਹਦੇ ਨਾਲ ਹੀ ਇੱਕ ਹੋਰ punjab ਸਰਕਾਰ ਵੱਲੋਂ ਅੱਜ ਤੱਕ ਜਿਹੜਾ ਨੇਤਰਹੀਣਾਂ ਦੇ ਰੋਜ਼ਾਨਾ ਵਰਤੋਂ 'ਚ ਆਉਣ ਵਾਲਾ ਸਮਾਨ ਆ ਇੱਕ ਵੀ ਨਹੀਂ ਬਣਦਾ।
ਹੂੰ।
ਇੱਥੋਂ ਤੱਕ ਕਿ ਇਹਨਾਂ ਦੇ ਲਿਖਣ ਪੜ੍ਹਨ ਲਈ ਜਿਹੜਾ ਸਮਾਨ ਆ ਨਾ, ਬਰੇਲ ਦੇ ਕਾਗਜ਼, ਉਹ ਵੀ ਨਹੀਂ ਬਣਦਾ punjab 'ਚ।
ਜੀ। ਹੂੰ। ਅੱਛਾ ਜੀ।
ਅਤੇ ਉਹ ਵੀ ਸਾਨੂੰ ਜਿਹੜਾ ਹੈਗਾ ਦਿੱਲੀਓਂ ਦੇਹਰਾਦੂਨ ਤੋਂ ਮੰਗਵਾਉਣਾ ਪੈਂਦਾ। ਇਹਨਾਂ ਦੇ ਤੁਰਲੇ ਜਿਹੜੀ ਆ ਸਟਿੱਕ ਹੁੰਦੀ ਆ, ਉਹ ਵੀ ਜਿਹੜੀ ਹੈਗੀ ਆ, ਉਹ ਵੀ ਨਹੀਂ ਇਹਨਾਂ ਕੋਲ ਹੈਗੀ, ਐਨਕਾਂ ਵੀ ਹੈ ਨਹੀਂ ਗਾ, ਕੋਈ ਵੀ ਚੀਜ਼ ਆ ਜਿਹੜਾ ਖੇਡਣ ਦਾ ਸਮਾਨ ਆ। ਅਸੀਂ ਪੰਜਾਬ ਸਰਕਾਰ ਨੂੰ ਬਹੁਤ ਵਾਰ ਬੇਨਤੀ ਕਰੀ ਆ, ਪਰ ਬਦਕਿਸਮਤੀ ਇਹ ਆ ਵੀ ਇਹਨਾਂ ਦੀ ਅੱਜ ਤੱਕ ਵੀ ਕਿਸੇ ਸਰਕਾਰ ਨੇ ਇਹ ਨਹੀਂ ਕਰਿਆ ਹੈਗਾ ਵੀ ਇਹਨਾਂ ਵਾਸਤੇ ਜੋ ਵੀ ਇਹਨਾਂ ਦੇ ਬਣਦਾ। ਨਾਲੇ ਹਲਕੇ ਛੋਟੇ ਛੋਟੀਆਂ ਡਿਮਾਂਡਾਂ ਨੇ, ਪਰ ਨਹੀਂ ਕੋਈ ਕਰ ਰਹੀ। ਮੇਰੀ ਹੁਣ ਭਗਵੰਤ ਮਾਨ ਸਾਹਿਬ ਨੂੰ ਇਹ ਅਪੀਲ ਆ ਵੀ ਜੇ ਸਾਡੀ ਆਵਾਜ਼ ਉੱਥੇ ਤੱਕ ਪਹੁੰਚੇ ਤਾਂ ਉਹ ਜ਼ਰੂਰ ਇਹ ਸੰਸਥਾ ਲਈ, ਜੋ ਇਹ ਸੰਸਥਾ ਲਈ ਨਹੀਂ, ਪੂਰੇ ਪੰਜਾਬ ਦੇ ਜਿੰਨੇ ਵੀ ਨੇਤਰਹੀਣ ਨੇ, ਉਹਨਾਂ ਦੇ ਜੋ ਵੀ ਲੋੜਾਂ ਨੇ, ਉਹਨਾਂ ਵਾਸਤੇ ਜ਼ਰੂਰ ਉਹ ਧਿਆਨ ਦੇਣ।
ਠੀਕ, ਸਤਿ ਸ਼੍ਰੀ ਅਕਾਲ। ਤਾਂ ਸਾਡੇ ਨਾਲ ਸਰਦਾਰ ਜਸਪ੍ਰੀਤ ਸਿੰਘ ਜੀ ਮੌਜੂਦ ਨੇ, ਜਿਹੜੇ ਨੇਤਰਹੀਣਾਂ ਨੂੰ ਗਿਆਨ ਦੇ ਰਹੇ ਨੇ, ਬਾਣੀ ਨਾਲ ਜੋੜ ਰਹੇ ਨੇ ਤੇ ਯਾਨੀ ਕਹਿ ਲਓ ਬਾਣੀ ਸਿਖਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰੀਕੇ ਨਾਲ ਸੇਵਾ ਕਰਦੇ ਹੋਏ, ਜਿਹੜੇ ਨੇਤਰਹੀਣ ਨੇ ਉਹਨਾਂ ਨੂੰ ਵਿੱਦਿਆ ਦਿੰਦੇ ਹੋਏ, ਗੁਰਬਾਣੀ ਨਾਲ ਜੋੜਦੇ ਹੋਏ?
ਮੈਂ ਦੱਸਣਾ ਚਾਹੂੰਗਾ ਜੀ, ਮੈਂ 1999 'ਚ ਇੱਥੇ ਹਾਇਰ ਐਜੂਕੇਸ਼ਨ ਲਈ ਆਇਆ ਸੀ। ਮੈਂ ਜਦੋਂ ਆਇਆ ਸੀ ਬਿਲਕੁਲ ਕਲੀਨ ਸ਼ੇਵ ਸੀ। ਇੱਥੇ ਦੇ ਮਾਹੌਲ ਨੇ ਮੈਨੂੰ ਗੁਰਸਿੱਖ ਬਣਾਇਆ ਤੇ ਬਰੇਲ ਲਿਪੀ ਜਾਣੂ ਹੋਣ ਕਰਕੇ ਮੈਂ ਪਾਠ ਕਰ ਲੈਂਦਾ ਸੀ ਨਿਤਨੇਮ ਦਾ, ਤੇ ਸੰਗੀਤ ਆਉਂਦਾ ਸੀ, ਇਸ ਕਰਕੇ ਕੀਰਤਨ ਲਾਈਨ ਵਿੱਚ ਪੈ ਗਿਆ। ਤੇ ਫਿਰ ਹੌਲੀ ਹੌਲੀ ਮੈਂ 1989 ਤੋਂ ਹੀ ਆਪਣੇ ਰੁਜ਼ਗਾਰ ਨੂੰ ਚਲਾਉਣ ਦੇ ਲਈ ਮੈਂ ਕਲਾਸਾਂ ਲਾਉਣੀਆਂ ਸ਼ੁਰੂ ਕੀਤੀਆਂ, ਬਾਹਰ ਵੀ ਲਾਈਆਂ, ਇੱਥੇ ਜਿੰਨੀਆਂ ਕਲਾਸਾਂ ਲਾਈਆਂ ਉਹ ਸੇਵਾ 'ਚ ਲਾਈਆਂ। ਹੋਰ ਦੂਰ ਦੁਰੇਡੇ ਜਾ ਕੇ ਜਿਹੜਾ ਕਲਾਸਾਂ ਲਾਉਣੀਆਂ, ਕੀਰਤਨ ਕਰਨਾ, ਕੀਰਤਨ ਸਿਖਾਉਣਾ, ਉਹਦੀ ਪੇਮੈਂਟ ਲਈਦੀ ਹੈ, ਪਰ ਇਸ ਆਸ਼ਰਮ ਦੇ ਵਿੱਚ ਕਦੀ ਕੋਈ ਮਾਇਆ ਨਹੀਂ ਲਈ।
ਤੁਹਾਡੀ ਨਿਗਾਹ ਕਿੰਨੇ ਪਰਸੈਂਟ ਹੈਗੀ ਜੀ? ਤੁਹਾਨੂੰ ਕਿੰਨੇ ਕੁ ਪਰਸੈਂਟ ਜਿਹੜਾ ਦਿਖਦਾ?
ਨਿਗਾਹ ਬਸ ਇੰਨਾ ਕਹਿ ਲਓ ਵੀ ਧੁੱਪ ਛਾਂ 'ਚ ਕਹਿ ਲਓ ਜਾਂ ਥੋੜ੍ਹਾ ਬਚਾ ਕਲਰ ਵਗੈਰਾ ਪਛਾਣ ਲਿਆ ਤੇ ਆਪਣੇ ਜੋਗਾ ਗੁਜ਼ਾਰੇ ਜੋਗਾ ਹੀ ਹੈ ਜੀ, ਕੋਈ ਵਹੀਕਲ ਵਗੈਰਾ ਨਹੀਂ ਚਲਾ ਸਕਦੇ। ਹਾਂਜੀ।
ਤੇ ਮਤਲਬ ਬਾਣੀ ਪੜ੍ਹਦੇ ਕਿਸ ਤਰੀਕੇ ਨਾਲ? ਉਹ ਵੀ ਸਾਰੀ ਬਰੇਲ ਦੇ ਵਿੱਚ ਲਿਖੀ ਹੋਈ ਹੈ?
ਹਾਂਜੀ, ਬਾਣੀ ਨਿਤਨੇਮ ਦੇ ਗੁਟਕਾ ਸਾਹਿਬ ਪਹਿਲੇ ਹੈਗੇ ਸੀ ਤੇ 2013 ਦੇ ਵਿੱਚ ਦਰਬਾਰ ਸਾਹਿਬ ਦੇ ਹਜ਼ੂਰ ਕੀਰਤਨੀ ਭਾਈ ਗੁਰਮੇਜ ਸਿੰਘ ਹੋਰਾਂ ਨੇ ਬਰੇਲ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਤਿਆਰ ਕੀਤੀਆਂ ਜੀ।
ਹੂੰ ਹੂੰ
18 ਪੋਥੀਆਂ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਹੈ ਤੇ ਗੁਰੂ ਦੀ ਬਖਸ਼ਿਸ਼ ਦੇ ਸਦਕਾ ਮੈਂ 77 ਪਾਠ ਹੁਣ ਤੱਕ ਕਰ ਚੁੱਕਾ, 78ਵਾਂ ਕੰਟੀਨਿਊ ਹੈ।
ਹੂੰ।
ਤੇ ਮੈਂ ਚਾਹੁੰਦਾ ਵੀ ਹੋਰ ਵੀ ਨੇਤਰਹੀਣ ਇਸ ਖਜ਼ਾਨੇ ਦਾ ਵੱਧ ਤੋਂ ਵੱਧ ਲਾਹਾ ਲੈ ਸਕਣ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਡੇ ਨਾਲ ਹੁਣ ਸਰਦਾਰ ਇਕਬਾਲ ਸਿੰਘ ਜੀ ਮੌਜੂਦ ਨੇ, ਜਿਹੜੇ ਕਿ ਨੇਤਰਹੀਣ ਬੱਚਿਆਂ ਨੂੰ ਸੰਗੀਤ ਨਾਲ ਜੋੜਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਯਾਨੀ ਕਿ ਇੱਥੇ ਸੇਵਾ ਕਰਦੇ ਹੋਏ, ਜਿਹੜੇ ਨੇਤਰਹੀਣ ਨੇ ਸਟੂਡੈਂਟਸ, ਉਹਨਾਂ ਨੂੰ ਸੰਗੀਤ ਨਾਲ ਜੋੜਦੇ ਹੋਏ?
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵੀ ਸਰਦਾਰ ਜਸਪ੍ਰੀਤ ਸਿੰਘ ਜੀ ਨੇ ਜਿਸ ਤਰ੍ਹਾਂ ਦੱਸਿਆ ਤੁਹਾਨੂੰ, ਉਹਨਾਂ ਨਾਲ ਹੀ ਆਇਆ ਸੀ ਇੱਥੇ। ਅਸੀਂ ਪੜ੍ਹਦੇ ਸੀ ਦੋਨੋਂ, ਪੜ੍ਹਨ ਵਾਸਤੇ ਹੀ ਆਏ ਸੀ ਇੱਥੇ ਐਜ਼ ਅ ਹੋਸਟਲ ਇਸ ਨੂੰ ਮੰਨ ਕੇ, ਤੇ ਬਾਹਰ ਕਾਲਜ ਪੜ੍ਹਦੇ ਹੁੰਦੇ ਸੀ।
ਹੂੰ। ਅੱਛਾ।
ਇੱਥੇ ਸਾਨੂੰ ਰਹਿ ਕੇ ਗੁਰਦੁਆਰਾ ਸਾਹਿਬ ਨਾਲ ਸੀ ਤੇ ਅਸੀਂ ਕੀਰਤਨ ਕਰਨਾ ਇੱਥੇ।
ਹੂੰ।
ਕੁਛ ਸਟੂਡੈਂਟਸ ਉਦੋਂ ਵੀ ਇੱਥੇ ਸਿੱਖਦੇ ਹੁੰਦੇ ਸੀ ਤੇ ਸਿਖਲਾਈ ਵਾਸਤੇ ਉਹਨਾਂ ਨੇ ਆਪਣਾ ਸੰਸਥਾ ਵੱਲੋਂ ਕੁਛ ਰੱਖੇ ਹੋਏ ਸੀ ਟੀਚਰਸ। ਜਿਵੇਂ ਜਿਵੇਂ ਅਸੀਂ ਇੱਥੇ ਸਮਾਂ ਬਿਤਾਇਆ, ਪੜ੍ਹ ਲਏ, ਉਸ ਹਿਸਾਬ ਨਾਲ ਅਸੀਂ ਵੀ ਇਸ ਸੰਸਥਾ ਦੇ ਵਿੱਚ ਐਜ਼ ਅ ਮੈਂਬਰ ਤਾਂ ਪਹਿਲਾਂ ਤੋਂ ਹੀ ਸੀਗੇ।
ਹੂੰ।
ਫਿਰ ਅਸੀਂ ਹੋਰ ਮਤਲਬ ਸਾਡਾ ਗਹਿਰਾ ਸੰਬੰਧ ਹੋ ਗਿਆ ਇਸ ਸੰਸਥਾ ਦੇ ਨਾਲ। ਸਾਨੂੰ ਵੀ ਐਗਜ਼ੈਕਟਿਵ 'ਚ, ਕੈਬਨਿਟ 'ਚ ਆਉਣ ਦਾ ਮੌਕਾ ਮਿਲਿਆ। ਤਾਂ ਮੈਂ ਤਾਂ ਇਹ ਸੋਚਿਆ ਸੀ ਕਿ ਜਿਹੜੀਆਂ ਸਾਨੂੰ ਪ੍ਰੋਬਲਮਸ ਪਹਿਲਾਂ ਆਈਆਂ ਸਕੂਲ ਦੇ ਵਿੱਚ ਸਿੱਖਣ ਵਾਸਤੇ, ਕਿ ਉਹ ਅੱਜ ਦੇ ਵਿਦਿਆਰਥੀਆਂ ਨੂੰ ਨਾ ਆਉਣ।
ਤੁਸੀਂ ਆਪ ਵੀ MA ਇਨ ਮਿਊਜ਼ਿਕ ਵਿੱਚ ਗੋਲਡ ਮੈਡਲਿਸਟ ਹੋ, ਤਾਂ ਕਿਸ ਤਰੀਕੇ ਨਾਲ ਇਹਨਾਂ ਦੀ ਵੀ ਸਹਾਇਤਾ ਹੁੰਦੀ ਹੈ, ਕਿਉਂਕਿ ਤੁਹਾਡੇ ਕੋਲ ਗਿਆਨ ਬਹੁਤ ਜ਼ਿਆਦਾ ਮਿਊਜ਼ਿਕ ਦੇ ਰਿਲੇਟਡ, ਕਿ ਤੁਸੀਂ ਯਾਨੀ ਕਿ ਹਾਰਮੋਨੀਅਮ ਵੀ ਬਹੁਤ ਸੋਹਣਾ ਵਜਾ ਲੈਂਦੇ ਹੋ, ਬਰੇਲ ਲਿਪੀ ਤੁਸੀਂ ਸਾਰਾ ਮੀਨਸ ਪੜ੍ਹਿਆ, ਇਹਨੂੰ ਸਮਝਿਆ, ਤੇ ਹੁਣ ਅੱਗੇ ਕਿਸ ਤਰੀਕੇ ਨਾਲ ਉਹਨੂੰ ਸਮਝਾਉਂਦੇ ਹੋ ਤੇ ਇਹਨਾਂ ਨੂੰ ਵੀ ਜਾਣੂ ਕਰਾਉਂਦੇ ਹੋ ਮਿਊਜ਼ਿਕ ਵਿੱਦਿਆ ਦੇ ਨਾਲ, ਸੰਗੀਤ ਵਿੱਦਿਆ ਨਾਲ?
ਜਿਸ ਤਰ੍ਹਾਂ ਅਸੀਂ ਸਿੱਖਿਆ ਜੀ, ਸਾਡੇ ਵੀ ਟੀਚਰਸ ਬਲਾਈਂਡ ਸੀਗੇ।
ਹੂੰ।
ਬਲਾਈਂਡ ਸਕੂਲ ਦੇ ਵਿੱਚ ਉਹ ਸਾਨੂੰ ਹੱਥ ਫੜ ਕੇ ਸਿਖਾਉਂਦੇ ਸੀ ਹਾਰਮੋਨੀਅਮ।
ਹਾਂਜੀ।
ਕੁਛ ਚੀਜ਼ਾਂ ਤਾਂ ਮਾਈਂਡ ਦੇ ਨਾਲ ਹੀ ਸੰਬੰਧਿਤ ਹਨ, ਜਿਵੇਂ ਅਸੀਂ ਬੋਲਣਾ ਉਸ ਤਰ੍ਹਾਂ ਉਹਨਾਂ ਨੇ ਪਿਕਅਪ ਕਰਨਾ।
ਹੂੰ।
ਕੁਛ ਹੁੰਦਾ ਦੇਖ ਕੇ ਕਰਾਉਣ ਵਾਲੀਆਂ ਚੀਜ਼ਾਂ, ਉਹ ਅਸੀਂ ਹੱਥ ਪਕੜ ਕੇ ਬੱਚੇ ਦਾ ਹੱਥ ਰਖਵਾਉਂਦੇ ਹਾਂ। ਸਾਡੇ ਕੋਲ ਛੋਟੇ ਛੋਟੇ ਬੱਚੇ ਆਉਂਦੇ ਆ ਕਈ ਵਾਰੀ, 6 ਸਾਲ ਦਾ ਕੋਈ ਬੱਚਾ ਜਿਹਦਾ ਹੱਥ ਹਾਰਮੋਨੀਅਮ ਦੇ ਪੱਖੇ ਤੱਕ ਪਹੁੰਚਦਾ ਹੀ ਨਹੀਂ, ਪੱਖਾ ਨਹੀਂ ਦੇ ਸਕਦੇ ਅਸੀਂ।
ਹੂੰ।
ਪੱਖਾ ਦੇ ਕੇ ਉਹਨੂੰ ਕਹੀਦਾ ਤੂੰ ਸੁਰ ਦਬਾਉਣੇ ਆ।
ਹੂੰ।
ਮੇਨ ਗੱਲ ਸੁਰ ਦੀ ਹੈ ਕਿ ਸੁਰ ਦਬਾਓ, ਉਹਦੇ ਨਾਲ ਆਵਾਜ਼ ਮਿਲਾਓ, ਉਹਦਾ ਕੀ ਸਕੇਲ ਆ ਉਹ ਅਸੀਂ ਨਿਰਧਾਰਤ ਕਰਕੇ ਬੱਚੇ ਨੂੰ ਸ਼ੁਰੂ ਕਰਾ ਦਈਦਾ।
ਬਿਲਕੁਲ ਜੀ।
ਇੱਕ ਪੱਖਾ ਨਹੀਂ ਉਹ ਦੇ ਸਕਦਾ ਕੁਛ ਦਿਨ ਵਾਸਤੇ, ਜਿਵੇਂ ਜਿਵੇਂ ਫਿਰ ਵੱਡਾ ਹੋ ਜਾਂਦਾ ਉਹ ਆਪਣੇ ਹਿਸਾਬ ਨਾਲ ਉਹਨੂੰ ਟੈਕਲ ਕਰ ਲੈਂਦਾ।
ਹੂੰ।
ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ ਕਿ ਬਲਾਈਂਡ ਬੱਚਾ ਹਾਰਮੋਨੀਅਮ ਨਹੀਂ ਵਜਾ ਸਕਦਾ, ਇਸ ਤਰ੍ਹਾਂ ਨਹੀਂ ਹੈ। ਦੇਖ ਕੇ ਸਭ ਕੁਝ ਸੰਭਵ ਹੈ ਜੀ, ਟੱਚ ਕਰਕੇ ਹੱਥ ਨਾਲ।
ਹੂੰ। ਕਿੰਨੇ ਕੁ ਬੱਚਿਆਂ ਨੂੰ ਤੁਸੀਂ ਹਾਲੇ ਤੱਕ ਜਿਹੜੇ ਕੀ ਹੈ ਵਿੱਦਿਆ ਆਹ ਵਾਲੀ ਦੇ ਚੁੱਕੇ ਹੋ, ਸੰਗੀਤ ਵਿੱਦਿਆ ਦੇ ਚੁੱਕੇ ਹੋ? ਤੇ ਹੁਣ ਅਸਾਂ ਦੱਸ ਵੀ ਰਹੇ ਸੀ ਜਸਪ੍ਰੀਤ ਸਿੰਘ ਜੀ ਵੀ, ਹੁਣ ਕਾਫੀ ਜਿਹੜੇ ਤੁਹਾਡੇ ਸਟੂਡੈਂਟਸ ਨੇ ਉਹ ਰਾਗੀ ਸਿੰਘ ਵੀ ਨੇ, ਵਧੀਆ ਅਹੁਦੇ 'ਤੇ ਪਹੁੰਚੇ ਹੋਏ ਨੇ ਤੇ ਵਧੀਆ ਯਾਨੀ ਕਹਿ ਲਓ ਜੀਵਨ ਆਪਣਾ ਬਤੀਤ ਕਰ ਰਹੇ ਨੇ।
ਮੈਂ 97 ਤੋਂ ਜੋਬ ਵਿੱਚ ਹਾਂ ਜੀ, ਗੌਰਮੈਂਟ ਸਕੂਲ ਦੇ ਵਿੱਚ।
ਹੂੰ।
ਜਿੰਨੇ ਕੁ ਵੀ ਉੱਥੇ ਬੱਚੇ ਪੜ੍ਹਦੇ ਹੁੰਦੇ ਆ, ਪਹਿਲੀ ਤੋਂ 10ਵੀਂ ਤੱਕ ਉੱਥੇ ਮਿਊਜ਼ਿਕ ਦਾ ਹੈਗਾ ਸਬਜੈਕਟ, ਤਾਂ ਉਹਨਾਂ ਨੂੰ ਤਾਂ ਵਿੱਦਿਆ ਦੇਣੀ ਦੇਣੀ ਹੈਗੀ ਹੈ, ਉੱਥੇ ਇੱਕ ਸਬਜੈਕਟ ਹੈ ਇਹ।
ਹਾਂਜੀ।
ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚੇ ਉੱਥੋਂ ਪਾਸ ਆਊਟ ਹੋ ਕੇ ਆਉਂਦੇ ਆ, ਫਿਰ ਉਹ ਕਾਲਜ ਚਲੇ ਜਾਂਦੇ ਨੇ।
ਹਾਂਜੀ।
ਫਿਰ ਵੀ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਲੱਗਦੀ ਹੈ, ਫੋਨ 'ਤੇ ਪੁੱਛ ਲੈਂਦੇ ਨੇ। ਜਿਹੜੇ ਇੱਥੇ ਸਟੂਡੈਂਟ ਹੈ, ਇੱਥੇ ਮੈਂ ਹਰ ਸੈਟਰਡੇ ਕਲਾਸ ਲਗਾਉਣ ਆਉਂਦਾ ਇਹਨਾਂ ਦੀ।
ਠੀਕ ਹੈ ਜੀ।
ਜੋ ਵੀ ਇਹਨਾਂ ਨੂੰ ਕੋਈ ਦਿੱਕਤ ਹੋਵੇ ਜਾਂ ਨਾ ਵੀ ਕੋਈ ਦਿੱਕਤ ਹੋਵੇ, ਉਹਨੂੰ ਅੱਗੇ ਸਿਖਾਉਣ ਦੀ ਕੋਸ਼ਿਸ਼ ਕਰੀਦੀ ਹੈ। ਚਾਹੇ ਉਹ ਤਬਲਾ ਹੈ, ਚਾਹੇ ਹਾਰਮੋਨੀਅਮ ਹੈ, ਚਾਹੇ ਸਿਤਾਰ ਹੈ। ਬੱਚਿਆਂ ਦਾ ਮਿਊਜ਼ਿਕ ਵਿੱਚ ਵੀ ਅਲੱਗ-ਅਲੱਗ ਫੀਲਡ ਹੁੰਦਾ ਹੈ। ਅਤੇ ਕੁਛ ਲੋਕ ਤਾਂ ਇਸਨੂੰ ਜਿਵੇਂ ਹੁਣ ਕਾਲਜ 'ਚ ਪੜ੍ਹਦੇ ਨੇ, ਉਹਨਾਂ ਵਿੱਚ ਕਾਲਜ ਦਾ ਸਿਲੇਬਸ ਹੈ ਮਿਊਜ਼ਿਕ ਦਾ।
ਬਿਲਕੁਲ ਜੀ।
ਚਾਹੇ ਉਹ BA ਕਰ ਲੈਣ, ਚਾਹੇ MA ਕਰ ਲੈਣ, ਇਹ ਉਹਨਾਂ ਦੇ ਉੱਪਰ ਹੈ। ਪਰ ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਇਹਨਾਂ ਨੂੰ ਪੂਰੀ ਗਾਈਡੈਂਸ ਦਿੱਤੀ ਜਾਵੇ।